ਸਤਿਨਾਮ ਵਾਹਿਗੁਰੂ ਸਾਹਿਬ ਜੀ। ਨਾ ਕੋ ਪੜ੍ਹਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ। ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਨਾ ਕੋ ਪੜ੍ਹਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ। ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ, ਜੋ ਆਪਾਂ ਪੰਕਤੀਆਂ ਪੜ੍ਹੀਆਂ ਨੇ ਗੁਰਬਾਣੀ ਦੀਆਂ, ਵੀ ਨਾ ਕੋਈ ਪੜ੍ਹਿਆ ਪੰਡਤ ਬੀਨਾ ਦਾ ਮਤਲਬ ਕੋਈ ਵੱਡਾ ਪੜ੍ਹਿਆ ਲਿਖਿਆ ਵਿਦਵਾਨ ਹੋਵੇ, ਨਾ ਕੋ ਮੂਰਖ ਮੰਦਾ, ਨਾ ਕਿਸੇ ਮੂਰਖ ਨੂੰ, ਮਾੜੀ ਮੱਤ ਵਾਲੇ ਨੂੰ। ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਜੇ ਕੋਈ ਕਈ ਕਮਲੇ ਰਮਲੇ ਜਿਹੇ ਬਣ ਕੇ ਰਹਿੰਦੇ ਆ ਵੀ ਅਸੀਂ ਤਾਂ ਫੱਕਰ ਹਾਂ ਜੀ, ਕਮਲੇ ਰਮਲੇ ਜਿਹੇ, ਬੌਰਾ ਕਮਲਾ ਜਿਹਾ ਬਣਿਆ ਰਹਿਣਾ, ਆਪਦੇ ਜੀਵਨ ਦੀ ਸੋਝੀ ਵੀ ਨਹੀਂ ਰੱਖਣੀ, ਆਪਦੇ ਸਰੀਰ ਦੀ ਸੋਝੀ ਵੀ ਹੈ ਨਹੀਂ। ਕਈ ਇਹ ਵੀ ਕਹਿੰਦੇ ਨੇ ਵੀ ਅਸੀਂ ਮਤਲਬ ਵੀ ਭੋਲੇ ਭਾਲੇ 'ਚ ਰਹਿੰਦੇ ਹਾਂ, ਮੂਰਖ ਜਿਹੇ ਬਣ ਕੇ ਰਹਿੰਦੇ ਆ ਕਈ। ਕਈ ਬਾਹਲੇ ਪੰਡਤ ਅਖਵਾਉਣ ਵਾਲੇ, ਪੜ੍ਹੇ ਲਿਖੇ ਪੰਡਤ ਵਿਦਵਾਨ ਅਖਵਾਉਂਦੇ ਆਪਣੇ ਆਪ ਨੂੰ। ਮਹਾਰਾਜ ਕਹਿੰਦੇ ਜਿੰਨਾ ਚਿਰ ਪ੍ਰਭੂ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਉਨਾ ਚਿਰ ਤੂੰ ਬੰਦਾ ਨਹੀਂ ਅਖਵਾਇਆ ਜਾ ਸਕਦਾ। ਬੰਦਾ ਅਖਵਾਉਣ ਦੇ ਯੋਗ ਹੀ ਨਹੀਂ ਹੈ ਜਿੰਨਾ ਚਿਰ ਤੂੰ ਪ੍ਰਭੂ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ। ਇਹਦਾ ਭਾਵ ਆਪਾਂ ਇੱਥੇ ਇਹ ਕੀਤਾ ਵਾਹਿਗੁਰੂ ਦੀ ਕਿਰਪਾ ਨਾਲ ਵੀ ਭਾਈ ਜਿੰਨੀਆਂ ਮਰਜ਼ੀ ਤੂੰ ਸਿਆਣਪਾਂ ਚੱਕੀ ਫਿਰ, ਜਿੰਨਾ ਮਰਜ਼ੀ ਤੂੰ ਪੜ੍ਹਿਆ ਲਿਖਿਆ ਤੁਰਿਆ ਫਿਰ, ਤੇ ਜਿੰਨਾ ਤੂੰ ਮਰਜ਼ੀ ਆ ਮੂਰਖ ਬਣ ਕੇ ਰਹਿ ਦੁਨੀਆ ਵਿੱਚ, ਵੀ ਕਮਲਾ ਜਿਹਾ, ਕਿਸੇ ਵੀ ਕਿਸਮ ਦੀ ਸੋਝੀ ਨਹੀਂ ਰੱਖਣੀ, ਵੀ ਕਹਿਣ ਦਾ ਮਤਲਬ ਤਿਆਗੀ ਹੋ ਗਿਆ। ਇਹਨਾਂ ਦੋਹਾਂ ਨੂੰ ਪ੍ਰਵਾਨਗੀ ਨਹੀਂ। ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ। ਬੰਦਿਆਂ ਵਾਂਗੂ ਆਪਣੇ ਫਰਜ਼ਾਂ ਦੀ ਪਛਾਣ ਕਰ, ਆਪਣੇ ਕਾਰੋਬਾਰ ਇਮਾਨਦਾਰੀ ਨਾਲ ਕਰਦਾ ਰਹਿ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ, ਤਾਂ ਤੂੰ ਭਾਈ ਬੰਦਾ ਮੰਨਿਆ ਜਾਏਗਾ। ਨਹੀਂ ਤਾਂ ਫਿਰ ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੇ ਅੰਮ੍ਰਿਤ ਦੇਹ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਨਹੀਂ ਤਾਂ ਫਿਰ ਜਿਹੋ ਜਿਹੇ ਵੀ ਤੂੰ ਕਰਮ ਕਰਦਾ ਫਿਰਦਾ, ਚਾਹੇ ਤੂੰ ਵਿਦਵਾਨੀ ਵਾਲੇ ਤੇ ਚਾਹੇ ਕੋਈ ਮੂਰਖਤਾਈ ਵਾਲੇ ਕਰਦਾ ਫਿਰਦਾ, ਦੁਨੀਆ ਤੋਂ, ਦੁਨੀਆ ਦੀ ਸੋਝੀ ਬੁੱਝੀ ਭੁਲਾ ਬੈਠਾ ਤੂੰ ਭਾਵੇਂ। ਵੀ ਆਪਾਂ ਕਹਿੰਦੇ ਹਾਂ ਵੀ ਦੁਨੀਆ ਵਾਲੀ ਅਸੀਂ ਲੋਭ ਲਾਲਚ ਛੱਡ ਦਿੱਤਾ, ਕਮਲਾ ਬਣ ਕੇ ਰਹਿਣਾ, ਕੁਛ ਵੀ ਕਰੀ ਜਾ। ਮਹਾਰਾਜ ਕਹਿੰਦੇ ਫਿਰ ਤੇਰੇ ਨਾਲੋਂ ਪਸ਼ੂ ਚੰਗਾ ਵੀ ਉਹ ਘਾਹ ਪੱਠਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਦਿੰਦਾ। ਤੇ ਤੂੰ ਜਿਹੜੇ ਕਰਮ ਕਰਦਾ ਮਨੁੱਖ ਹੋ ਕੇ, ਫਿਰ ਮਹਾਰਾਜ ਕਹਿੰਦੇ ਤੇਰਾ ਜੀਵਨ ਹਰਾਮ ਹੈ।
ਅੱਗੇ ਮਹਾਰਾਜ ਦੱਸਦੇ ਨੇ, ਜਿਹੜਾ ਆਪਾਂ ਲੜੀਵਾਰ ਸ਼ਬਦ ਵਿਚਾਰ ਕਰਦੇ ਹਾਂ ਗੁਰੂ ਦੀ ਕਿਰਪਾ ਸਦਕਾ, ਇਹਦੇ ਵਿੱਚ ਵੀ ਸਤਿਗੁਰੂ ਇਹੀ ਕੁਝ ਦੱਸਦੇ ਨੇ। ਪਿਰ ਰਤੜੇ ਮੈਂਡੇ ਲੋਇਨ ਮੇਰੇ ਪਿਆਰੇ ਚਾਤ੍ਰਿਕ ਬੂੰਦ ਜਿਵੇਂ। ਦੁਬਾਰੇ ਪੰਕਤੀ ਪੜ੍ਹਦਾ ਜੀ। ਪਿਰ ਰਤੜੇ ਮੈਂਡੇ ਲੋਇਨ ਮੇਰੇ ਪਿਆਰੇ ਚਾਤ੍ਰਿਕ ਬੂੰਦ ਜਿਵੇਂ। ਹੇ ਮੇਰੇ ਪਿਆਰੇ, ਮੇਰੀਆਂ ਅੱਖਾਂ ਪ੍ਰਭੂ ਪਤੀ ਦੇ ਦਰਸ਼ਨ ਵਿੱਚ ਮਸਤ ਹਨ, ਜਿਵੇਂ ਪਪੀਹਾ ਸਵੰਤੀ ਵਰਖਾ ਦੀ ਬੂੰਦ ਲਈ ਤਾਂਘਦਾ ਹੈ। ਮਨ ਸੀਤਲ ਹੋਆ ਮੇਰੇ ਪਿਆਰੇ ਹਰ ਬੂੰਦ ਪੀਵੈ। ਹੇ ਮੇਰੇ ਪਿਆਰੇ, ਜਦੋਂ ਮੇਰਾ ਮਨ ਪਰਮਾਤਮਾ ਦੇ ਨਾਮ ਜਲ ਦੀ ਬੂੰਦ ਪੀਂਦਾ ਹੈ ਤਾਂ ਠੰਡਾ ਠਾਰ ਹੋ ਜਾਂਦਾ ਹੈ, ਜਿਵੇਂ ਪਪੀਹਾ ਸਵੰਤੀ ਬੂੰਦ ਉਹਦੇ ਮੁਖ ਵਿੱਚ ਪੈਣ ਦੇ ਨਾਲ ਉਹ ਤ੍ਰਿਪਤ ਹੁੰਦਾ ਤੇ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਦੀ ਬੂੰਦ ਜਦੋਂ ਪੀਂਦਾ ਉਦੋਂ ਤ੍ਰਿਪਤ ਹੁੰਦਾ। ਤਨ ਬਿਰਹੋ ਜਗਾਵੇ ਮੇਰੇ ਪਿਆਰੇ, ਨੀਂਦ ਨਾ ਪਵੈ ਕਿਵੈ। ਹੇ ਮੇਰੇ ਪਿਆਰੇ, ਮੇਰੇ ਸਰੀਰ ਵਿੱਚ ਉਪਜਿਆ ਹੋਇਆ ਵਿਛੋੜੇ ਦਾ ਦਰਦ ਮੈਨੂੰ ਜਗਾਈ ਰੱਖਦਾ ਹੈ, ਕਿਸੇ ਤਰ੍ਹਾਂ ਵੀ ਮੈਨੂੰ ਨੀਂਦ ਨਹੀਂ ਪੈਂਦੀ। ਹਰ ਸੱਜਣ ਲੱਧਾ ਮੇਰੇ ਪਿਆਰੇ, ਹਰ ਸੱਜਣ ਲੱਧਾ ਮੇਰੇ ਪਿਆਰੇ, ਨਾਨਕ ਗੁਰੂ ਲਿਵੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਪਿਆਰੇ, ਗੁਰੂ ਦੀ ਬਖਸ਼ੀ ਲਗਨ ਦੀ ਬਰਕਤ ਨਾਲ ਮੈਂ ਸੱਜਣ ਪ੍ਰਭੂ ਨੂੰ ਆਪਣੇ ਅੰਦਰ ਹੀ ਲੱਭ ਲਿਆ ਹੈ। ਚੜ੍ਹ ਚੇਤ ਬਸੰਤ ਮੇਰੇ ਪਿਆਰੇ ਭਲੀ ਰੁੱਤੇ। ਜਿਵੇਂ ਆਪਾਂ ਹੁਣ ਫੱਗਣ ਚੇਤ ਦੇ ਮਹੀਨੇ ਨੂੰ ਬੜਾ ਸੋਹਣਾ ਮਹੀਨਾ ਆਪਾਂ, ਬੜੀ ਸੋਹਣੀ ਰੁੱਤ ਆਪਾਂ ਸਮਝਦੇ ਹਾਂ, ਹੈ ਵੀ ਬਹੁਤ ਸੋਹਣੀ। ਰੁੱਤਾਂ ਸਾਰੀਆਂ ਹੀ ਸੋਹਣੀਆਂ ਹੁੰਦੀਆਂ, ਕਿਉਂਕਿ ਕਈ ਵਾਰੀ ਹੁਣ ਗਰਮੀ ਦੀ ਰੁੱਤ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ, ਜਦੋਂ ਜ਼ਿਆਦਾ ਠੰਡ ਦੀ ਰੁੱਤ ਹੁੰਦੀ ਉਦੋਂ ਵੀ ਥੋੜ੍ਹਾ ਜਿਹਾ ਔਖਾ ਲੱਗਦਾ। ਉਹ ਰੁੱਤ ਨਾ ਠੰਡ ਹੁੰਦੀ ਹੈ ਨਾ ਗਰਮੀ ਹੁੰਦੀ ਹੈ ਜੀ, ਬਹੁਤ ਵਧੀਆ ਮੌਸਮ ਹੁੰਦਾ, ਨਏ ਨਏ ਫੁੱਲ ਖਿੜਦੇ ਨੇ। ਮਹਾਰਾਜ ਦੱਸਦੇ ਨੇ, ਚੜ੍ਹ ਚੇਤ ਬਸੰਤ ਮੇਰੇ ਪਿਆਰੇ ਭਲੀ ਰੁੱਤੇ। ਹੇ ਮੇਰੇ ਪਿਆਰੇ, ਚੇਤ ਦਾ ਮਹੀਨਾ ਚੜ੍ਹਦਾ ਹੈ, ਬਸੰਤ ਦਾ ਮੌਸਮ ਆਉਂਦਾ ਹੈ, ਸਾਰਾ ਸੰਸਾਰ ਆਖਦਾ ਹੈ ਕਿ ਇਹ ਸੋਹਣੀ ਰੁੱਤ ਹੈ, ਸੋਹਣੀ ਰੁੱਤ ਆ ਗਈ ਹੈ। ਪਰ ਪਿਰ ਬਾਝੜੋਂ ਮੇਰੇ ਪਿਆਰੇ ਆਂਗਣ ਧੂੜ ਲੁੱਤੇ। ਹੁਣ ਕੀ ਦੱਸਿਆ ਮਹਾਰਾਜ ਨੇ? ਪਰ ਸਾਰੇ ਲੋਕ ਕਹਿੰਦੇ ਨੇ ਵੀ ਇਹ ਬਸੰਤ ਦੀ ਰੁੱਤ, ਚੇਤ ਦਾ ਮਹੀਨਾ, ਬਹੁਤ ਸੋਹਣੀ ਰੁੱਤ ਆ ਗਈ ਹੈ। ਪਰ ਕਿਉਂ ਲਿਖਿਆ ਮਹਾਰਾਜ ਕਹਿੰਦੇ, ਪਿਰ ਬਾਝੜੋਂ ਮੇਰੇ ਪਿਆਰੇ ਆਂਗਣ ਧੂੜ ਲੁੱਤੇ ਦਾ ਭਾਵ ਹੈ ਵੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਹਿਰਦੇ ਘਰ ਦੇ ਵਿੱਚ ਤਾਂ ਧੂੜ ਹੀ ਜੰਮੀ ਪਈ ਆ।
ਵਿਸ਼ਿਆਂ ਵਿਕਾਰਾਂ ਦੀ, ਵਹਿਮਾਂ ਭਰਮਾਂ ਦੀ, ਕਰਮਾਂ ਕਾਂਡਾਂ ਦੀ। ਅੰਦਰ ਨਹੀਂ ਤੇਰੇ ਰੁੱਤ ਚੰਗੀ ਆਈ, ਬਾਹਰ ਤਾਂ ਰੁੱਤ ਬਦਲਦੀ ਰਹਿੰਦੀ ਆ। ਸੂਰਜ ਏਕੋ ਰੁੱਤ ਅਨੇਕ, ਗੁਰਬਾਣੀ ਵਿੱਚ ਪੰਕਤੀ ਆ। ਬਾਹਰ ਤਾਂ ਰੁੱਤਾਂ ਬਦਲਦੀਆਂ ਰਹਿੰਦੀਆਂ ਨੇ। ਮਹਾਰਾਜ ਕਹਿੰਦੇ ਇੱਕੇ ਸੂਰਜ ਦੇ ਦੁਆਲੇ ਰੁੱਤ ਆ ਜਿਹੜੀ, ਉਹ ਬਦਲਦੀ ਰਹਿੰਦੀ ਹੈ। ਕਿਤੇ ਪੱਤਝੜ ਆ ਗਿਆ, ਕਿਤੇ ਬਸੰਤ ਆ ਗਈ, ਕਿਤੇ ਸਾਵਣ ਆ ਗਿਆ, ਕਿਤੇ ਔੜ ਲੱਗ ਗਈ। ਇਹ ਤਾਂ ਰੁੱਤਾਂ ਬਦਲੀ ਜਾਂਦੀਆਂ ਨੇ। ਸੂਰਜ ਦੇ ਦੁਆਲੇ ਜਿਹੜੀ ਰੁੱਤ ਘੁੰਮ ਰਹੀ ਆ, ਧਰਤੀ ਘੁੰਮ ਰਹੀ ਆ ਸੂਰਜ ਦੇ ਦੁਆਲੇ, ਜਿਹੜੀਆਂ ਇਸ ਧਰਤੀ ਉੱਤੇ ਰੁੱਤਾਂ ਬਦਲਦੀਆਂ ਨੇ, ਉਹ ਕੁਦਰਤ ਦੇ ਨਿਯਮ ਮੁਤਾਬਕ ਬਦਲਦੀਆਂ ਰਹਿੰਦੀਆਂ ਨੇ। ਇਹ ਚੇਤ ਦੇ ਮਹੀਨੇ ਦੀ ਰੁੱਤ ਦਾ ਮਹਾਰਾਜ ਨੇ ਦੇ ਕੇ ਹਿੰਟ ਦੱਸਿਆ ਵੀ ਉਹ ਤਾਂ ਸਾਰੇ ਕਹਿੰਦੇ ਆ ਆਪਾਂ ਭਾਈ ਵੀ ਰੁੱਤ ਬਹੁਤ ਵਧੀਆ ਆ ਗਈ, ਪਰ ਤੇਰੇ ਅੰਦਰ ਰੁੱਤ ਵਧੀਆ ਨਹੀਂ ਆਉਂਦੀ, ਕਿਉਂਕਿ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਤੂੰ ਵਾਂਝਾ ਮਨੁੱਖ, ਤੇ ਅੰਦਰ ਤਾਂ ਉਹੀ ਵਿਸ਼ਿਆਂ ਵਿਕਾਰਾਂ ਦੀ, ਵਹਿਮਾਂ ਭਰਮਾਂ ਦੀ, ਕਰਮਾਂ ਕਾਂਡਾਂ ਦੀ ਧੂੜ ਜੰਮੀ ਪਈ ਆ। ਹੁਣ ਧੂੜ ਜਿੱਥੇ ਜੰਮੀ ਆ ਭਾਈ, ਜਦੋਂ ਫੁੱਲਾਂ 'ਤੇ ਧੂੜ ਪੈ ਜੀ, ਫੁੱਲ ਵੀ ਚੰਗੇ ਨਹੀਂ ਲੱਗਦੇ ਮਿੱਟੀ ਨਾਲ ਭਰੇ ਹੋਏ, ਤੇ ਤੇਰਾ ਮਨ ਕਿਵੇਂ ਚੰਗਾ ਲੱਗੇ ਗੁਰੂ ਨੂੰ ਵਿਸ਼ਿਆਂ ਵਿਕਾਰਾਂ ਨਾਲ ਭਰਿਆ ਹੋਇਆ? ਆਪਣੇ ਮਨ ਨੂੰ ਵੀ ਸਾਫ਼ ਕਰ, ਚੇਤ ਦੀ ਰੁੱਤ ਵਰਗਾ ਆਪਣੇ ਮਨ ਨੂੰ ਕਰ ਸੋਹਣਾ। ਅੱਗੇ ਮਹਾਰਾਜ ਦੱਸਦੇ ਨੇ, ਮਨ ਆਸ ਉਡੀਣੀ ਮੇਰੇ ਪਿਆਰੇ, ਮਨ ਆਸ ਉਡੀਣੀ ਮੇਰੇ ਪਿਆਰੇ, ਦੋਇ ਨੈਣ ਜੁੱਤੇ। ਹੇ ਪਿਆਰੇ, ਮੇਰੇ ਮਨ ਵਿੱਚ ਪ੍ਰਭੂ ਮਿਲਾਪ ਦੀ ਆਸ ਉੱਠ ਰਹੀ ਹੈ। ਮੈਂ ਦੁਨੀਆ ਦੇ ਭਾਅ ਦੀ ਸੋਹਣੀ ਬਸੰਤ ਰੁੱਤ ਵੱਲੋਂ ਉਦਾਸ ਹਾਂ। ਮੇਰੀਆਂ ਦੋਵੇਂ ਅੱਖਾਂ ਬਸੰਤ ਦੇ ਖੇੜੇ ਨੂੰ ਵੇਖਣ ਦੇ ਥਾਂ ਪ੍ਰਭੂ ਪਤੀ ਦੇ ਦਰਸ਼ਨ ਦੀ ਉਡੀਕ ਵਿੱਚ ਜੁੜੀਆਂ ਪਈਆਂ ਹਨ। ਆ ਗਈ ਨਾ ਗੱਲ? ਗੁਰੂ ਮਹਾਰਾਜ ਕਹਿੰਦੇ ਨੇ ਵੀ ਮੇਰੀਆਂ ਜਿਹੜੀਆਂ ਅੱਖਾਂ ਨੇ, ਨੇਤਰ ਨੇ, ਇਹ ਪ੍ਰਭੂ ਪਰਮਾਤਮਾ ਦੇ ਨਾਮ ਵਾਲੀ ਤਾਂਘ ਵਿੱਚ ਨੇ। ਗੁਰ ਨਾਨਕ ਦੇਖ ਬਿਗਸੀ ਮੇਰੇ ਪਿਆਰੇ, ਗੁਰ ਨਾਨਕ ਦੇਖ ਬਿਗਸੀ ਮੇਰੇ ਪਿਆਰੇ, ਜਿਉ ਮਾਤ ਸੁੱਤੇ। ਸੁੱਤੇ ਮਾਅਨੇ ਪੁੱਤ ਤੇ ਮਾਤਾ, ਮਾਤ ਮਾਅਨੇ ਮਾਤਾ। ਵੀ ਜਿਵੇਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੁਣ ਮੇਰੇ ਪਿਆਰੇ, ਹੇ ਮੇਰੇ ਪਿਆਰੇ, ਗੁਰੂ ਨਾਨਕ ਨੂੰ ਵੇਖ ਕੇ ਮੇਰੀ ਜਿੰਦ ਇਉਂ ਖਿੜ ਪਈ ਹੈ ਜਿਵੇਂ ਮਾਂ ਆਪਣੇ ਪੁੱਤਰ ਨੂੰ ਵੇਖ ਕੇ ਖਿੜ ਪੈਂਦੀ ਹੈ। ਹਰ ਕੀਆਂ ਕਥਾ ਕਹਾਣੀਆਂ ਮੇਰੇ ਪਿਆਰੇ ਸਤਿਗੁਰੂ ਸੁਣਾਈਆਂ। ਹਰ ਕੀਆਂ ਕਥਾ ਕਹਾਣੀਆਂ ਮੇਰੇ ਪਿਆਰੇ ਸਤਿਗੁਰੂ ਸੁਣਾਈਆਂ। ਹੇ ਮੇਰੇ ਪਿਆਰੇ, ਮੈਨੂੰ ਗੁਰੂ ਨੇ ਪਰਮਾਤਮਾ ਦੀਆਂ ਸਿਫਤ ਸਲਾਹ ਦੀਆਂ, ਪਰਮਾਤਮਾ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਸੁਣਾਈਆਂ ਹਨ। ਹੁਣ ਆਪਾਂ ਗੁਰੂ ਪਾਸੋਂ ਉਸ ਪ੍ਰਭੂ ਪਰਮਾਤਮਾ ਦੀਆਂ ਗੱਲਾਂ ਸੁਣ ਰਹੇ ਹਾਂ ਜੀ।
ਗੁਰੂ ਆਪਾਂ ਨੂੰ ਸੁਣਾ ਰਿਹਾ, ਜੇ ਆਪਣਾ ਮਨ ਜੁੜਿਆ ਹੋਇਆ ਗੁਰੂ ਦੀ ਗੱਲ ਸੁਣਨ ਦੇ ਵਿੱਚ ਤਾਂ ਸੁਣ ਰਹੇ ਹਾਂ ਆਪਾਂ। ਗੁਰ ਭੇਟੜੋ ਹਉ ਘੋਲੀ ਮੇਰੇ ਪਿਆਰੇ, ਜਿਨ ਹਰ ਮੇਲਾਈਆ। ਮੈਂ ਉਸ ਗੁਰੂ ਦੇ ਸਦਕੇ ਜਾਂਦੀ ਹਾਂ ਜਿਸ ਨੇ ਮੈਨੂੰ ਪ੍ਰਭੂ ਪਤੀ ਦੇ ਚਰਨਾਂ ਵਿੱਚ ਜੋੜ ਦਿੱਤਾ ਹੈ। ਸਭ ਆਸਾ ਹਰ ਪੂਰੀਆਂ, ਸਭ ਆਸਾਂ ਹਰ ਪੂਰੀਆਂ ਮੇਰੇ ਪਿਆਰੇ, ਮਨ ਚਿੰਦੜਾ ਫਲ ਪਾਇਆ। ਹੇ ਮੇਰੇ ਪਿਆਰੇ ਪ੍ਰਭੂ, ਹੇ ਮੇਰੇ ਪਿਆਰੇ ਪ੍ਰਭੂ ਨੇ ਮੇਰੀਆਂ ਸਾਰੀਆਂ ਆਸਾਂ ਪੂਰੀਆਂ ਕਰ ਦਿੱਤੀਆਂ ਹਨ। ਪ੍ਰਭੂ ਪਾਸੇ ਮੈਂ ਮਨ ਚਿਤਵਦਾ ਫਲ ਪਾ ਲਿਆ ਹੈ। ਜਿਹੜਾ ਮੈਨੂੰ ਮਨ ਨੂੰ ਭਾਉਂਦਾ ਸੀ, ਉਹ ਮੇਰੀ ਆਸ ਪੂਰੀ ਹੋ ਗਈ। ਹਰ ਤੁਠੜਾ ਮੇਰੇ ਪਿਆਰੇ, ਜਨ ਨਾਨਕ ਨਾਮ ਸਮਾਇਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਮੇਰੇ ਪਿਆਰੇ, ਜਿਸ ਵਡਭਾਗੀ ਮਨੁੱਖ ਉੱਤੇ ਪਰਮਾਤਮਾ ਦਇਆਵਾਨ ਹੁੰਦਾ ਹੈ, ਉਹ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ। ਪਿਆਰੇ ਹਰ ਬਿਨ ਪ੍ਰੇਮ ਨਾ ਖੇਲਸਾ, ਪਿਆਰੇ ਹਰ ਬਿਨ ਪ੍ਰੇਮ ਨਾ ਖੇਲਸਾ। ਹੇ ਪਿਆਰੇ, ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਨਾਲ ਮੈਂ ਪ੍ਰੇਮ ਦੀ ਖੇਡ ਨਹੀਂ ਖੇਡਦਾ। ਇਹ ਨਹੀਂ ਹੈ ਬਈ ਜਿੱਧਰ ਨੂੰ ਜੀ ਕੀਤਾ ਚੱਲ ਦੋਸਤਾਂ ਦੇ ਨਾਲ, ਵੀ ਅੱਜ ਇੱਧਰ ਨੂੰ ਚੱਲੀ ਆ ਗੱਡੀ, ਅੱਜ ਉੱਧਰ ਨੂੰ ਚੱਲੀ ਆ, ਚੱਲ ਉਹਨਾਂ ਦੇ ਸਾਥ ਰਲ ਕੇ ਆਏ। ਨਹੀਂ ਹੁਣ। ਹੁਣ ਦੋਸਤ ਮੇਰਾ ਗੁਰੂ ਦਾ ਗਿਆਨ ਆ, ਗੁਰਬਾਣੀ ਨਾਲ ਮੇਰੀ ਦੋਸਤੀ ਆ। ਹੁਣ ਮੈਨੂੰ ਗੁਰਬਾਣੀ ਵੱਲ ਹੀ ਮੇਰਾ ਮਨ ਖਿੱਚ ਪਾਉਂਦਾ। ਹੇ ਪਿਆਰੇ, ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨਾਲ ਮੈਂ ਪ੍ਰੇਮ ਦੀ ਖੇਡ ਨਹੀਂ ਖੇਡਦੀ, ਖੇਡਾਂਗੀ ਨਹੀਂ ਖੇਡਾਂਗੀ, ਜੀਵਾਤਮਾ ਕਹਿੰਦੀ ਹੈ। ਕਿਉਂਕਿ ਜੀਵਾਤਮਾ ਹੁਣ ਪਰਮਾਤਮਾ ਨਾਲ ਜੁੜ ਗਈ, ਹੁਣ ਜੀਵਾਤਮਾ ਕਹਿੰਦੀ ਆ ਵੀ ਹੋਰ ਨਹੀਂ ਹੁਣ ਮੈਂ ਖੇਡ ਖੇਡਾਂਗੀ ਕੋਈ। ਕਿਉ ਪਾਈ ਗੁਰ ਜਿਤ ਲਗ ਪਿਆਰੇ ਦੇਖਸਾ, ਕਿਉ ਪਾਈ ਗੁਰ ਜਿਤ ਲਗ ਪਿਆਰਾ ਦੇਖਸਾ। ਹੇ ਪਿਆਰੇ, ਦੱਸ ਮੈਂ ਕਿਵੇਂ ਗੁਰੂ ਨੂੰ ਲੱਭਾਂ, ਕਿਸ ਦੀ ਰਾਹੀਂ ਹੀ ਮੈਂ ਤੇਰਾ ਦਰਸ਼ਨ ਕਰ ਸਕਦੀ ਹਾਂ। ਹੁਣ ਇਹ ਵੀ ਗਾਂਹ ਅਰਦਾਸ ਕਰਤੀ, ਕਿਉ ਪਾਈ ਗੁਰ ਜਿਤ ਲਗ ਪਿਆਰਾ ਦੇਖਸਾ ਦਾ ਭਾਵ ਹੈ, ਹੇ ਪਿਆਰੇ, ਦੱਸ ਮੈਂ ਕਿਵੇਂ ਗੁਰੂ ਨੂੰ ਲੱਭਾਂ, ਜਿਸ ਦੀ ਰਾਹੀਂ ਹੀ ਮੈਂ ਤੇਰਾ ਦਰਸ਼ਨ ਕਰ ਸਕਾਂਗੀ। ਗੁਰਬਾਣੀ ਤੋਂ ਬਿਨਾਂ ਹੋਰ ਕੋਈ ਸੱਜਣ ਨਹੀਂ। ਹਾਂ, ਗੁਰੂ ਦੇ ਪਿਆਰੇ ਜਿਹੜੇ ਗੁਰਬਾਣੀ ਨਾਲ ਜੋੜਦੇ ਨੇ, ਗੁਰਬਾਣੀ ਪੜ੍ਹ ਕੇ ਸੁਣਾਉਂਦੇ ਨੇ, ਕੀਰਤਨ ਸੁਣਾਉਂਦੇ ਨੇ ਗੁਰਬਾਣੀ ਦਾ, ਕਥਾ ਸੁਣਾਉਂਦੇ ਨੇ, ਢਾਡੀ ਵਾਰਾਂ ਰਾਹੀਂ ਵੀ ਸਾਨੂੰ ਦਰਸ਼ਨ ਕਰਾਉਂਦੇ ਨੇ ਢਾਡੀ ਸਿੰਘ। ਕਵੀਸ਼ਰੀ ਜੱਥਾ ਵੀ ਸਾਨੂੰ ਦਰਸ਼ਨ ਕਰਾਉਂਦਾ ਕਵੀਸ਼ਰੀ ਰਾਹੀਂ। ਕਹਿਣ ਦਾ ਭਾਵ ਆ ਵੀ ਜਿਹੜਾ ਭਾਈ ਪ੍ਰਮਾਤਮਾ ਦੇ ਨਾਮ ਨਾਲ ਜੋੜਦਾ ਜੀਵ ਇਨਸਾਨ, ਉਹ ਆਪਣਾ ਵੀਰ ਤੇ ਭਾਈ ਆ। ਆਪਾਂ ਭੈਣ ਭਰਾ ਸਾਰੇ। ਗੁਰੂ ਆਪਣਾ ਇੱਕੋ ਹੀ ਹੈ, ਸ਼ਬਦ ਗੁਰੂ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਸ਼ਬਦ ਗੁਰੂ ਹੀ ਗੁਰੂ ਹੈ। ਉਹ ਚਾਹੇ ਭਗਤ ਪਿਆਰਿਆਂ ਦੀ ਬਾਣੀ ਹੈ, ਚਾਹੇ ਉਹ ਭੱਟ ਸਾਹਿਬਾਨਾਂ ਦੀ ਬਾਣੀ ਹੈ, ਚਾਹੇ ਗੁਰਸਿੱਖਾਂ ਦੀ ਬਾਣੀ ਹੈ। ਆਪਾਂ ਨੂੰ ਇੱਕੋ ਇੱਕ ਸ਼ਬਦ ਗੁਰੂ ਦੇ ਨਾਲ ਜੋੜਿਆ ਗੁਰਬਾਣੀ ਨੇ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਤੇ ਭੱਟ ਸਾਹਿਬਾਨਾਂ ਦੀ ਬਾਣੀ, ਭਗਤ ਸਾਹਿਬਾਨਾਂ ਦੀ ਬਾਣੀ, 35 ਮਹਾਂਪੁਰਖਾਂ ਦੀ ਬਾਣੀ ਆਪਾਂ ਨੂੰ ਸ਼ਬਦ ਗੁਰੂ ਨਾਲ ਹੀ ਜੋੜਦੀ ਆ। ਅੱਗੇ ਮਹਾਰਾਜ ਦੱਸਦੇ ਨੇ, ਹਰ ਦਾਤੜੇ ਮੇਲ ਗੁਰੂ ਮੁਖ ਗੁਰਮੁਖ ਮੇਲਸਾ। ਪਹਿਲਾਂ ਦੱਸਿਆ ਮਹਾਰਾਜ ਨੇ, ਕਿਉ ਪਾਈ ਗੁਰ ਜਿਤ ਲਗ ਪਿਆਰਾ ਦੇਖਸਾ। ਹੇ ਪਿਆਰੇ, ਦੱਸ ਮੈਂ ਕਿਵੇਂ ਗੁਰੂ ਨੂੰ ਲੱਭਾਂ, ਜਿਸ ਦੀ ਰਾਹੀਂ ਹੀ ਮੈਂ ਤੇਰਾ ਦਰਸ਼ਨ ਕਰ ਸਕਾਂਗੀ। ਉਸ ਗੁਰੂ ਦਾ ਪਿਆਰਾ ਕੋਈ ਮਿਲੇ ਮੈਨੂੰ। ਹਰ ਦਾਤੜੇ ਮੇਲ ਗੁਰੂ ਮੁਖ ਗੁਰਮੁਖ ਖੇਲਸਾ ਮੇਲਸਾ। ਹੇ ਪਿਆਰੇ ਦਾਤਾਰ ਹਰੀ, ਮੈਨੂੰ ਗੁਰੂ ਮਿਲਾ, ਗੁਰੂ ਦੀ ਰਾਹੀਂ ਹੀ ਮੈਂ ਤੇਰਾ ਦਰਸ਼ਨ ਕਰ ਸਕਾਂਗੀ। ਗੁਰ ਨਾਨਕ ਪਾਇਆ ਮੇਰੇ ਪਿਆਰੇ, ਧੁਰ ਮਸਤਕ ਲੇਖਸਾ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਹੇ ਮੇਰੇ ਪਿਆਰੇ, ਜਿਸ ਵਡਭਾਗੀ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਪ੍ਰਭੂ ਮਿਲਾਪ ਦਾ ਲੇਖ ਲਿਖਿਆ ਹੁੰਦਾ ਹੈ, ਉਸ ਨੂੰ ਗੁਰੂ ਮਿਲ ਪੈਂਦਾ ਹੈ। ਧੁਰ ਦਰਗਾਹ ਤੋਂ ਕਿਵੇਂ? ਜਨਮ ਤੋਂ ਜਦੋਂ ਸਿੱਖੀ ਨਾਲ ਹੀ ਜੁੜਿਆ ਰਿਹਾ ਬਚਪਨ ਤੋਂ ਹੀ ਕਹਿ ਲਓ, ਜਾਂ ਇਤਿਹਾਸ ਹਿਸਟਰੀ ਇਹ ਵੀ ਦੱਸਦੀ ਹੈ ਵੀ ਇੱਥੇ 5 ਸਾਲ ਦੇ ਵੀ ਗੁਰੂ ਗੁਰਤਾ ਗੱਦੀ ਤੇ ਸੁਭਾਏਮਾਨ ਹਰਕ੍ਰਿਸ਼ਨ ਸਾਹਿਬ ਜੀ, ਬਾਲਾ ਪ੍ਰੀਤਮ ਜੀ ਨੂੰ ਕਹਿੰਦੇ ਆਪਾਂ, ਉਧਰੋਂ ਵੱਡੀ ਵਡੇਰੀ ਉਮਰ ਦੇ ਗੁਰੂ ਅਮਰਦਾਸ ਜੀ। ਇੱਥੇ ਕੋਈ ਉਮਰ ਦਾ ਕੋਈ ਅਹਿਮੀਅਤ ਨਹੀਂ ਉਮਰ ਦੀ, ਇੱਥੇ ਗੁਣਾਂ ਦੀ ਅਹਿਮੀਅਤ ਆ। ਗੁਣ ਕਰਕੇ ਸਰੀਰ ਭਾਵੇਂ ਉਮਰ ਛੋਟੀ ਆ ਚਾਹੇ ਵੱਡੀ ਆ। 5 ਸਾਲ ਦੀ ਉਮਰ ਵਿੱਚ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਗੁਰਤਾ ਗੱਦੀ ਤੇ ਪੂਰੀ ਜ਼ਿੰਮੇਵਾਰੀ ਨਿਭਾ ਕੇ ਗਏ ਨੇ। ਫਿਰ 5 ਸਾਲ ਦੇ ਤੇ 7 ਸਾਲ ਦੇ ਤੇ 9 ਸਾਲ ਦੇ ਸੂਬੇ ਦੀ ਕਚਹਿਰੀ ਵਿੱਚ ਜਵਾਬ ਦਿੰਦੇ ਨੇ। ਇੱਥੇ ਉਮਰ ਦਾ ਕੋਈ ਨਹੀਂ ਹੈ ਜੀ, ਉਮਰ ਵੱਡੀ ਆ ਚਾਹੇ ਛੋਟੀ ਆ, ਸਰੀਰ ਕਰਕੇ ਗਿਆਨਵਾਨ ਹੋਣਾ ਚਾਹੀਦਾ ਪੁਰਸ਼।
ਅੱਗੇ ਮਹਾਰਾਜ ਦੱਸਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਪਾਵਨ ਪਵਿੱਤਰ ਅੰਕ 452 ਤੇ ਹੈ ਜੀ ਸ਼ਬਦ। ਰਾਗ ਆਸਾ ਘਰ ਪਹਿਲਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਛੰਤ। ਰਾਗ ਆਸਾ ਮਹੱਲਾ ਪੰਜਵਾਂ ਛੰਤ ਘਰ ਪਹਿਲਾ। ਮਹਾਰਾਜ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਮੰਨ ਕੇ। ਗੁਰੂ ਦੀ ਬਾਣੀ ਸੁਣਨੀ, ਬਾਣੀ ਸੁਣ ਕੇ ਗੁਰੂ ਦੇ ਬਾਣੀ ਨੂੰ ਮੰਨਣਾ ਵੀ ਗੁਰੂ ਬਾਣੀ ਕਹਿੰਦੀ, ਸੱਚ ਕਹਿੰਦੀ ਹੈ। ਉਸ ਗੁਰਬਾਣੀ ਦੇ ਕਹੇ ਅਨੁਸਾਰ ਜੀਵਨ ਬਤੀਤ ਕਰਨਾ। ਫਿਰ ਗੁਰੂ ਦੇ ਬਚਨ ਮੰਨਣ ਨਾਲ ਕਿਰਪਾ ਹੁੰਦੀ ਹੈ। ਜਦੋਂ ਕਿਰਪਾ ਹੋ ਗਈ, ਫਿਰ ਪਰਮਾਤਮਾ ਮਿਲ ਗਿਆ। ਅਨੰਦੋ ਅਨੰਦ ਘਣਾ, ਮੈਂ ਸੋ ਪ੍ਰਭ ਡੀਠਾ ਰਾਮ। ਮੇਰੇ ਹਿਰਦੇ ਘਰ ਵਿੱਚ ਆਨੰਦ ਹੀ ਆਨੰਦ ਬਣ ਗਿਆ ਹੈ, ਕਿਉਂਕਿ ਮੈਂ ਉਸ ਪ੍ਰਭੂ ਦਾ ਦਰਸ਼ਨ ਕਰ ਲਿਆ ਹੈ ਜੋ ਆਨੰਦ ਦਾ ਸੋਮਾ ਹੈ। ਚਾਖਿਅੜਾ, ਚਾਖਿਅੜਾ ਮੇਰਾ ਹਰ ਰਸ ਮੀਠਾ ਰਾਮ। ਚਾਖਿਅੜਾ, ਚਾਖਿਅੜਾ ਮੈਂ ਹਰ ਰਸ ਮੀਠਾ ਰਾਮ। ਮਹਾਰਾਜ ਕਹਿੰਦੇ ਨੇ, ਮੈਂ ਅਤੇ ਪ੍ਰਮਾਤਮਾ ਦੇ ਨਾਮ ਦਾ ਮਿੱਠਾ ਰਸ ਚੱਖ ਲਿਆ ਹੈ, ਗੁਰਬਾਣੀ ਦਾ ਆਨੰਦ ਮਾਣ ਲਿਆ, ਪ੍ਰਭੂ ਪਰਮਾਤਮਾ ਨੂੰ ਆਪਦੇ ਹਿਰਦੇ ਘਰ ਵਿੱਚ ਵਸਾ ਲਿਆ। ਵਾਹਿਗੁਰੂ। ਫੇਰ ਹਰ ਰਸ ਮੀਠਾ ਮਨ ਮਹਿ ਬੂਠਾ, ਸਤਿਗੁਰ ਤੂਠਾ ਸਹਿਜ ਭਇਆ, ਸਹਿਜ ਭਇਆ। ਪਰਮਾਤਮਾ ਦੇ ਨਾਮ ਦਾ ਮਿੱਠਾ ਰਸ ਮੇਰੇ ਮਨ ਵਿੱਚ ਆ ਵਸਿਆ ਹੈ, ਕਿਉਂਕਿ ਸਤਿਗੁਰੂ ਮੇਰੇ ਉੱਤੇ ਦਇਆਵਾਨ ਹੋ ਗਿਆ ਹੈ। ਗੁਰੂ ਦੀ ਮਿਹਰ ਨਾਲ ਮੇਰੇ ਅੰਦਰ ਆਤਮਿਕ ਅਡੋਲਤਾ ਪੈਦਾ ਹੋ ਗਈ ਹੈ। ਗ੍ਰਹਿ ਬਸ ਆਇਆ, ਮੰਗਲ ਗਾਇਆ, ਪੰਚ ਦੁਸ਼ਟ ਹੋਏ ਭਾਗ ਗਿਆ। ਹੁਣ ਮੇਰਾ ਹਿਰਦਾ ਘਰ ਵਸ ਵਿੱਚ ਪਿਆ ਹੈ। ਮੇਰੇ ਗਿਆਨ ਇੰਦਰੇ ਖੁਸ਼ੀ ਦਾ ਗੀਤ ਗਾ ਰਹੇ ਹਨ। ਮੇਰੇ ਹਿਰਦੇ ਘਰ ਵਿੱਚੋਂ ਉਹ ਕਾਮਦਾਇਕ ਪੰਜ ਵੈਰੀ ਨੱਸ ਗਏ ਹਨ। ਸੀਤਲ ਅਗਾਨੇ ਅੰਮ੍ਰਿਤ ਬਾਨੇ, ਸਾਜਨ ਸੰਤ ਬਸੀਠਾ। ਜਦੋਂ ਦਾ ਮਿੱਤਰ ਗੁਰੂ ਪ੍ਰਮਾਤਮਾ ਨਾਲ ਮਿਲਾਣ ਵਾਸਤੇ ਵਕੀਲ ਬਣਿਆ ਹੈ, ਜਦੋਂ ਦਾ ਮਿੱਤਰ ਗੁਰੂ ਪਰਮਾਤਮਾ ਨਾਲ ਮਿਲਾਣ ਵਾਸਤੇ ਵਕੀਲ ਬਣਿਆ ਹੈ, ਉਸ ਦੀ ਆਤਮਿਕ ਜੀਵਨ ਦੇਣ ਵਾਲੀ ਬਾਣੀ ਦੀ ਬਰਕਤ ਨਾਲ ਮੇਰੇ ਗਿਆਨ ਇੰਦਰੇ ਠੰਡੇ ਠਾਰ ਹੋ ਗਏ ਹਨ। ਮਾਇਕ ਪਦਾਰਥਾਂ ਵੱਲੋਂ ਰੱਜ ਗਏ ਹਨ, ਰੱਜ ਗਏ ਹਨ। ਹੁਣ ਗਿਆਨ ਇੰਦਰੇ ਮੇਰੇ ਮਾਇਕ ਪਦਾਰਥਾਂ ਵੱਲੋਂ ਗੁਰੂ ਦੇ ਗਿਆਨ ਮੁਤਾਬਕ ਰੱਜ ਗਏ ਨੇ। ਹੁਣ ਮਾਇਕ ਪਦਾਰਥਾਂ।